ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅੱਜ ਆਪਣੇ ਪਿੰਡ ਹੈਗਾ ਜੀ ਮੇਲਾ, ਹਰੇਕ ਅੱਠੇ ਦਾ ਮੇਲਾ।
ਪੱਠਿਆਂ ਦਾ।
ਹਰੇਕ ਸਾਲ ਆਪਣੇ ਪਿੰਡ ਸਤੰਬਰ ਦੇ ਮਹੀਨੇ ਲਗਭਗ ਇਹ ਮੇਲਾ ਹੁੰਦਾ ਵਾ। ਤੇ ਮੈਂ ਤੇ ਡੈਡੀ ਥੋੜਾ ਜਿਹਾ ਗੇੜਾ ਕੱਢ ਕੇ ਆਉਣੇ ਆ, ਰਾਊਂਡ ਕਰਕੇ ਆਉਣੇ ਆ। ਕੱਲ ਜਦ ਮੈਂ ਗਿਆ ਉਦੋਂ ਵੀ ਤਿਆਰੀ ਹੋਈ ਸੀ, ਮੈਂ ਤੇ ਮੈਂ ਆਇਆ। ਤੇ ਜਦ ਮੈਂ ਅੱਜ ਸਵੇਰੇ ਗਿਆ ਵਾਂ ਦੁੱਧ ਲੈਣ, ਉਦੋਂ ਵੀ ਉਹਨਾਂ ਨੇ ਉਹ ਟਰੈਂਪੋਲਿਨ ਦਾ ਬੜਾ ਟ੍ਰੈਂਡ ਆ ਗਿਆ ਵੀ ਹੁਣ ਬਾਕੀ ਝੂਲੇ ਚਲੀ ਗਏ।
ਹਾਂ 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 ਹਾਂ।
ਉਛਾਲਾਂ ਵਾਲੇ ਟਰੈਂਪੋਲਿਨ ਤਿੰਨ ਲੱਗ ਗਏ ਸੀਗੇ, ਸ਼ਾਇਦ ਹੋਰ ਵੀ ਲੱਗੇ ਹੋਣ ਪਰਲੇ ਪਾਸੇ, ਉਹ ਦੇਖੇ ਨਹੀਂ ਹੈਗੇ ਮੈਂ। ਤੇ ਆ ਕਵਿਸ਼ਰ ਵੀ ਚੱਲਦੇ ਆ, ਆਵਾਜ਼ ਆਉਂਦੀ ਹੋਣੀ ਆ ਤੁਹਾਨੂੰ। ਚਲੋ ਜੀ ਆਪਾਂ ਚੱਲਦੇ ਆ ਤੁਹਾਨੂੰ।
ਪੁੱਤ, ਮੇਰੀ ਉਂਗਲੀ ਫੜ ਲੈ, ਗੁੰਮ ਨਾ ਹੋ ਜੀ। ਅੱਗੇ ਛੋਟੇ ਹੁੰਦੇ ਨੂੰ ਤੁਹਾਡੀ ਉਂਗਲੀ ਫੜ ਕੇ ਐ ਹੱਥ ਫੜ ਕੇ ਰੱਖਦਾ ਸੀਗਾ।
ਨਹੀਂ, ਹੁਣ ਨਹੀਂ ਮੈਂ ਆਉਂਦਾ। ਮੈਂ ਛੋਟਾ ਹੁੰਦਾ ਇੱਕ ਵਾਰ ਗੁੰਮ ਹੋਇਆ ਸੀ, ਜਿਹੜਾ ਉਹਦਾ ਆਫਟਰ ਮੈਥ ਸੀਗਾ।
ਹਾਂ, ਮੁੜ ਕੇ ਨਹੀਂ ਹੋਇਆ ਮੈਨੂੰ।
ਉਹ ਅੱਜ ਦੇ ਜ਼ਮਾਨੇ 'ਚ ਉਹਨੂੰ ਕਿਹਾ ਜਾਊਗਾ ਵੀ ਬੱਚੇ ਦੇ ਉੱਤੇ ਬਹੁਤ ਟਰਮ ਨਹੀਂ ਯਾਦ ਆ ਰਹੀ ਇਸ ਟਾਈਮ, ਚਾਈਲਡ
ਮੇਰੀ ਗੱਲ ਸੁਣ, ਜੇ
ਅੱਤਿਆਚਾਰ।
ਅਬਿਊਜ਼।
ਸਾਰੇ ਪਿਤਾ ਜੀ ਇਸ ਤਰ੍ਹਾਂ ਦੀ ਦਵਾਈ ਦਾ ਦੇਣ, ਸਮਝਾਉਣ, ਕੋਈ ਬੱਚਾ ਗਲਤੀ ਨਾ ਕਰੇ।
ਬਿਨਾਂ ਬੋਲੇ ਸਮਝਾਇਆ ਡੈਡੀ ਨੇ, ਕੁਝ ਬੋਲੇ ਨਹੀਂ ਹੈਗੇ।
ਚਾਹੇ ਤੇਰੇ ਬੱਚੇ ਤੇਰੇ ਜਿੱਡੇ ਹੋ ਜਾਣ, ਮੇਰੇ ਵਾਸਤੇ ਤੂੰ ਬੱਚਾ ਹੀ ਰਹਿਣਾ। ਪੈਸੇ ਮੈਂ ਲੈ ਲਏ, ਉਂਗਲੀ ਫੜ ਚੱਲ, ਕਿਤੇ ਗੁੰਮ ਹੋ ਜਾਵੇ, ਪੁੱਤ ਦੇਖ ਲੈ।
ਰਾਜਦੀਪ ਨੂੰ ਮੈਂ ਕਿਹਾ ਸੀ ਜਲੇਬੀਆਂ ਲਿਆ ਦੇ, ਕਹਿੰਦਾ ਮੈਂ ਨਹੀਂ ਜਾਂਦਾ, ਹੋਰ ਕਿਸੇ ਨੂੰ ਭੇਜ ਦੋ।
ਮੈਂ ਜਲੇਬੀਆਂ ਦਾ ਲੰਗਰ ਲੱਗਿਆ, ਉੱਥੇ ਵੀ ਜਾ ਕੇ ਆਉਣੇ ਆ।
ਪੁੱਤ, ਯਾਰ ਸੁਣ, ਕੱਲ ਖੁੱਲੀਆਂ ਜਲੇਬੀਆਂ ਉਧਰਲੇ ਪਾਸਿਓਂ ਇਹਨੂੰ ਵਰਤਾਈਆਂ।
ਉੱਥੇ ਜਾ ਕੇ ਆਇਓ ਜ਼ਰੂਰ। ਹਾਂਜੀ। ਹਾਂਜੀ।
ਅੱਜ ਵੀ ਤਿੰਨ ਚਾਰ ਲੰਗਰ ਨੇ ਜਲੇਬੀਆਂ ਦੇ, ਬ੍ਰੈਡ ਪਕੌੜੇ ਦੇ। ਇਹੋ ਜਿਹਾ ਮੇਲਾ ਕਿਤੇ ਨਹੀਂ ਲੱਗਦਾ, ਜਿਹੜੇ ਲੋਕ ਫ੍ਰੀ ਸੇਵਾ ਕਰਾਉਂਦੇ ਨੇ, ਖਿਲਾਉਂਦੇ ਨੇ।
ਮੇਲੇ ਦੀ ਜਗ੍ਹਾ ਘੱਟ ਹੁੰਦੀ ਆ, ਫੇਮਸ ਵੀ ਘੱਟ ਆ, ਬਹੁਤ ਘੱਟ ਲੋਕਾਂ ਨੂੰ ਪਤਾ ਵਾ, ਪਰ ਹੁਣ ਇਹ ਹੌਲੀ ਹੌਲੀ ਪਪੂਲਰ ਹੋ ਰਿਹਾ ਵਾ।
ਹਾਂ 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 ਹਾਂ।
ਹੈਲੋ ਅੜੀ। ਸੋ ਜੀ ਆਪਾਂ ਜਿੱਥੋਂ ਵੀਰੇ ਉਹਨਾਂ ਤੋਂ ਬਿਸਕੁਟ ਬਣਵਾਏ ਸੀਗੇ ਤੇ ਜਿਹੜੀ ਭੱਠੀ ਤੇ ਪੀਜ਼ਾ ਬਣਾਇਆ ਸੀ, ਵੀਰੇ ਉਹਨਾਂ ਨੇ ਮਠਿਆਈਆਂ ਵੀ ਲਾਈਆਂ ਹੋਈਆਂ ਨੇ। ਹੋਰ ਵੀਰੇ ਕਿੱਦਾਂ?
ਬਹੁਤ ਵਧੀਆ ਜੀ। ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਪਿੰਡ 'ਚ।
ਹਾਂਜੀ, ਪਿੰਡ 'ਚ ਮੇਲਾ ਅੱਜ।
ਮੇਲੇ ਦਾ ਇਹ ਹੁੰਦਾ ਵੀ ਪਿੰਡ ਦੀਆਂ ਸਾਰੀਆਂ ਕੁੜੀਆਂ ਹੁੰਦੀਆਂ ਨੇ, ਜਿਹੜੀਆਂ ਰਿਸ਼ਤੇਦਾਰੀਆਂ ਹੁੰਦੀਆਂ ਨੇ, ਸਾਰੇ ਆ ਕੇ ਮਿਲ ਜਾਂਦੇ ਨੇ ਸਾਰੇ, ਉਹ ਚੀਜ਼ ਹੋ ਜਾਂਦੀ ਆ। ਤੇ ਤੁਸੀਂ ਵੀਰੇ ਕਾਫੀ ਹੈ ਮਠਿਆਈਆਂ ਲਾਈਆਂ ਨੇ।
ਹਾਂਜੀ, ਮਠਿਆਈਆਂ ਲਾਈਆਂ ਹੋਈਆਂ ਨੇ। ਆਪਣੇ ਇੱਥੇ ਲੱਡੂਆਂ ਦਾ ਪ੍ਰਸ਼ਾਦ ਚੜ੍ਹਦਾ ਮੇਨ।
ਹਾਂਜੀ, ਬਹੁਤ ਜ਼ਿਆਦਾ ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਹੁੰਦਾ, ਬਹੁਤ ਉੱਥੇ ਸਾਰੇ ਉੱਥੇ ਰਹਿੰਦੇ ਨੇ ਵੀ ਮੈਂ ਲੱਡੂ ਖਾਣੇ ਆ, ਲੱਡੂ
ਹਾਂਜੀ, ਬੱਚਿਆਂ ਨੂੰ ਬਹੁਤ ਜ਼ਿਆਦਾ ਚਾਅ ਹੈ ਮੇਲੇ ਦਾ ਜੀ। ਹਾਂਜੀ ਹਾਂਜੀ।
ਇਹ ਸਾਲ 'ਚ
ਖਾਣੇ ਆ।
ਹਾਂ, ਮੈਂ ਲੱਡੂ ਖਾਣੇ।
ਪਹਿਲੀ ਗੜੀ ਲਾਈਆਂ ਨੇ?
ਨਹੀਂ, ਪਿਛਲੇ ਸਾਲ ਵੀ ਲਾਈਆਂ ਸੀਗੀਆਂ ਆਪਾਂ ਨੇ। ਹਾਂਜੀ, ਐਤਕੀ ਵੀ ਲਾਈਆਂ ਨੇ।
ਅੱਛਾ, ਪਿਛਲੇ ਸਾਲ ਤੋਂ ਸ਼ੁਰੂ ਕੀਤਾ। ਸੋ ਆ ਇੱਧਰ ਪਕੌੜੇ ਹੋ ਗਏ ਜੀ, ਉਹੀ ਸਿੰਪਲ ਜਿਹੀ ਜਿਹੜੀਆਂ ਆਪਣੇ ਪਿੰਡਾਂ 'ਚ ਹੁੰਦੀਆਂ ਨੇ।
ਤੇ ਹਾਂਜੀ ਹਾਂਜੀ, ਜਿਹੜੇ ਪਿੰਡਾਂ 'ਚ ਹੁੰਦੀਆਂ ਨੇ।
ਬਿਸਕੁਟਾਂ ਬਾਰੇ ਕਿਹਦਾ ਫੋਨ ਆਇਆ ਸੀਗਾ?
ਬਿਸਕੁਟ ਦਾ ਸਾਨੂੰ ਆਇਆ ਸੀਗਾ ਜੀ ਆਸਟ੍ਰੇਲੀਆ ਤੋਂ ਫੋਨ, ਹੁਸ਼ਿਆਰਪੁਰ ਤੋਂ ਨੇ ਉਹ।
ਬੱਲਾ ਬੱਲਾ ਬੱਲਾ।
ਕੋਈ ਸ਼ਾਬਾਸ਼।
ਤੇ ਉਹ ਕਹਿੰਦੇ ਵੀ ਅਸੀਂ ਅਗਲੇ ਮੰਥ ਆਉਣਾ, ਅਕਤੂਬਰ ਸਤੰਬਰ ਕਿਹੜਾ ਚੱਲਦਾ ਹੁਣ?
ਸਤੰਬਰ ਚੱਲਦਾ ਕਿ ਅਕਤੂਬਰ?
ਸਤੰਬਰ ਚੱਲਦਾ, ਅਕਤੂਬਰ 'ਚ ਆਉਣਾ।
ਅੱਛਾ ਜੀ,
ਵੀ ਅਸੀਂ ਨਾਲੇ ਤੁਹਾਡੇ ਕੋਲੋਂ ਬਿਸਕੁਟ ਕਰਾ ਕੇ ਲੈ ਕੇ ਜਾਣੇ, ਨਾਲੇ ਅਸੀਂ ਉਹਨਾਂ ਨੂੰ ਮਿਲ ਕੇ ਜਾਣਾ।
ਹੁਣ ਉਹਨਾਂ ਲਈ ਤਾਂ ਚਾਹੇ ਜਦੋਂ ਮਰਜ਼ੀ ਹੁਣ ਉਹਨਾਂ ਲਈ ਤਾਂ ਭੱਠੀ ਚਲਾਉਣੀ ਪੈਣੀ
ਹਾਂ, ਉਹਨਾਂ ਲਈ ਤਾਂ ਉਹਨਾਂ ਨੂੰ ਮੈਂ ਕਿਹਾ ਸੀਗਾ ਵੀ ਤੁਹਾਨੂੰ ਮੋਸਟ welcome ਹੈ, ਜਦ ਮਰਜ਼ੀ ਆਇਓ।
ਉਹਨਾਂ ਪੱਕੀ ਲਾਉਣੀ
ਆਸਟ੍ਰੇਲੀਆ ਵਾਲਿਆਂ ਨੂੰ ਤਾਂ ਚਲਾਉਣੀ ਪੈਣੀ ਆ।
ਹਾਂਜੀ ਹਾਂਜੀ, ਕਹਿੰਦੇ ਵੀ ਅਸੀਂ ਆਉਣਾ, ਵੀ ਦੋਰਾਹੇ ਤੋਂ ਦੱਸੋ, ਸਾਡੀ ਲੋਕੇਸ਼ਨ ਦੱਸ ਦਿਓ, ਦੋਰਾਹੇ ਤੋਂ ਕਿੰਨਾ ਕੁ ਪੈ ਜਾਂਦਾ ਤੁਹਾਨੂੰ।
ਅੱਛਾ, ਉਹ ਨਵੇਂ ਬੰਦੇ ਨੂੰ ਪਤਾ ਨਹੀਂ ਲੱਗਦਾ ਹੈਗਾ ਕਿ ਉਹ ਭੁਲੇਖਾ ਪੈ।
ਮੈਂ ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਵੀ ਦੋਰਾਹੇ ਤੋਂ ਸਾਨੂੰ ਆ ਕੇ ਦੱਸ ਦਿਓ, ਕਾਲ ਕਰ ਦਿਓ, ਮੈਂ ਲੋਕੇਸ਼ਨ ਭੇਜ ਦੂੰਗਾ ਤੁਹਾਨੂੰ।
ਆ ਨੰਬਰ ਤਾਂ ਹੈਗਾ ਹੀ ਹੁਣ, ਚਲੋ ਫੋਨ ਕਰ ਲੈਣਗੇ।
ਹਾਂਜੀ ਹਾਂਜੀ, ਤੇ ਉਹ ਆ ਕੇ ਫੋਨ ਕਰ ਲੈਣਗੇ।
ਰਵੀ, ਆਪਾਂ ਨੇ ਟਰੈਕਟਰ ਲੈਣਾ, ਮੁੰਡਾ ਡਰਾਈਵਰ ਰੱਖਣਾ।
ਹਾਂਜੀ,
ਖੜਾ ਹੋ, ਚਲਾ ਲੈਣਾ ਤੂੰ?
ਇਹ ਡੈਡੀ ਦਾ ਪੁਰਾਣਾ ਆਈਡੀਆ।
ਹੈਂ? ਇਹ ਪੁਰਾਣਾ ਆੜੀ ਆ।
ਹੈ।
ਇਹ ਵੱਡਾ ਹੋ ਗਿਆ ਡੈਡੀ ਖਾਸਾ ਨਾ, ਲੰਬਾ
ਇਹਦਾ ਬਹੁਤ ਬੜਾ ਹੋ ਗਿਆ।
ਹੋਰ ਵੀਰੇ ਥੋੜਾ ਲੰਬਾ ਹੋ ਗਿਆ ਇਹ।
ਕਿੰਨਾ ਹੋ ਗਿਆ? ਬਹੁਤ ਲੰਬਾ। ਮੈਂ ਤਾਂ ਪਹਿਲਾਂ ਪਤਾ ਨਹੀਂ ਲੱਗਿਆ, ਮੈਂ ਕਿਹਾ ਵੀ ਮੈਂ ਬਾਅਦ ਚੋਂ ਦੇਖਿਆ, ਮੈਂ ਕਿਹਾ ਅੱਛਾ ਇਹਦਾ ਉਹੀ ਆ।
ਹਾਂਜੀ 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 ਹਾਂਜੀ।
ਕਿਹੜਾ ਚਲਾ ਲੈਂਦਾ ਟਰੈਕਟਰ?
ਤੇਰਾ ਮਰਜੀ
ਬੋਲ ਕੇ ਦੱਸ।
ਬਾਕੀ ਆਪਾਂ ਨੇ ਮਠਿਆਈਆਂ ਦੀ ਦੁਕਾਨ ਲਾਈ ਹੋਈ ਆ ਜੀ ਮੇਲੇ ਤੇ,
4x4 ਜੀ।
ਹਾਂਜੀ,
ਬੇਨਤੀ ਆ ਵੀ ਲੈ ਕੇ ਜਾਣ ਦੀ ਕਿਰਪਾਲਤਾ ਕਰਿਓ।
ਜ਼ਰੂਰ ਜੀ ਜ਼ਰੂਰ।
ਹਾਂਜੀ ਹਾਂਜੀ।
ਅੱਛਾ, ਕਿਹੜਾ ਲਈਏ, 4x4 ਤੋਂ ਦੂਜਾ?
ਆਪਣੇ ਕੋਲ ਵਿਆਹ ਸ਼ਾਦੀਆਂ ਲਈ ਹਲਵਾਈ ਦਾ ਵੀ ਖਾਸ ਪ੍ਰਬੰਧ ਆ।
ਅੱਛਾ
ਅੱਛਾ ਜੀ, ਸਾਰਾ ਪ੍ਰਬੰਧ ਚੱਲਦਾ ਵਾ।
ਹਾਂਜੀ ਹਾਂਜੀ, ਸਾਰਾ ਪ੍ਰਬੰਧ ਆ ਹਲਵਾਈਆਂ ਵਾਸਤੇ।
ਕਿਸੇ ਵੀ ਖਾਸ ਇਵੈਂਟ ਲਈ ਕੋਈ ਵੀ ਕੇਟਰਿੰਗ ਇਹਨੂੰ ਕਹਿੰਦੇ ਨੇ, ਉਹ ਠੀਕ ਹੈ।
ਹਾਂ, ਕਾਸੇ ਵੀ ਕੰਮ ਲਈ ਹੋਵੇ। ਹਾਂਜੀ ਹਾਂਜੀ, ਆਪਣੇ ਕੋਲ ਸਾਰਾ ਖਾਸ ਪ੍ਰਬੰਧ ਆ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ।
ਚਲੋ ਡੈਡੀ ਅੱਗੇ ਦੇਖੀਏ ਫਿਰ ਮਾਰੀ ਕਿਹੜਾ।
ਹਾਂ ਚਲੋ ਪੁੱਤ, ਆਪਾਂ ਅੱਗੇ। ਚੰਗਾ ਪੁੱਤ।
ਓਕੇ, ਠੀਕ ਹੈ ਜੀ। ਹੋਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਕੀ ਹਾਲ ਹੈ?
ਹਾਂ ਠੀਕ ਆ।
ਅਮਰਜੀਤ ਸਿੰਘ।
ਹਾਂ ਜੀ, ਠੀਕ ਹੈ ਜੀ।
ਉਹ ਵਾਹ ਵੀ ਵਾਹ, ਪੁੱਤਰਾ ਕੀ ਹੈ ਜੀ? ਅੱਛਾ ਆਇਆ ਉਰੇ। ਆਪਣਾ ਕੀ ਨਾਮ ਆ?
ਅਮਰਜੀਤ ਸਿੰਘ ਆ ਜੀ।
ਪੁੱਤ ਉਰੇ ਆ ਜਾ ਤੂੰ। ਹੈਂ?
ਅਮਰਜੀਤ ਸਿੰਘ
ਅਮਰ ਸਰਦਾਰ ਨਛੱਤਰ ਸਿੰਘ ਦਾ ਲੜਕਾ।
ਲੜਕਾ। ਹਾਂ ਜੀ।
ਹਰ ਸਾਲ ਜਲੇਬੀਆਂ ਬਣਾਉਂਦੇ ਆ।
ਹਰ ਸਾਲ ਜੀ।
ਆਪਾਂ ਵੀ 3-4 ਸਾਲ ਹੋ ਗਏ, ਪਹਿਲਾਂ ਵੀਡੀਓ ਬਣਾਈ ਸੀਗੀ ਹੈ
ਹਾਂ, ਬਣਾਈ ਸੀਗੀ ਪਿਛਲੇ ਸਾਲ ਬਣਾਈ ਸੀ ਮੈਂ ਕਹਿੰਦਾ।
ਨਹੀਂ, 2 ਸਾਲ ਪਹਿਲਾਂ ਮੈਨੂੰ ਲੱਗਦਾ।
2 ਸਾਲ ਪਹਿਲਾਂ।
2 ਸਾਲ ਪਹਿਲੇ ਬਣਾਈ।
ਹਾਂ, 2 ਸਾਲ ਪਹਿਲਾਂ ਬਣਾਈ।
ਹਾਂ, 2 ਸਾਲ।
ਹਾਂ, ਇਹ ਕਹਿੰਦੇ ਚ ਲੰਗਰ ਚੱਲਦਾ ਜਲੇਬੀਆਂ ਦਾ?
ਇਹ ਤਾਂ ਬਹੁਤ ਸਾਲ ਹੋ ਗਏ, ਮੈਂ ਕਹਿੰਦਾ ਹੋ ਗਏ ਹੋਣਗੇ 10-12 ਸਾਲ ਹੋ ਗਏ।
ਹਾਂ, 10-12 ਸਾਲ ਹੋ ਗਏ।
ਹਾਂ, 10-12 ਸਾਲ ਹੋ ਗਏ।
ਹਾਂ ਹਾਂ ਹਾਂ। ਨਾਲੇ ਜਲੇਬੀਆਂ ਬਣਦੀਆਂ ਬਹੁਤ ਵਧੀਆ ਨੇ, ਮੋਟੀਆਂ। ਹਲਵਾਈ ਕਿੱਥੋਂ ਲਿਆਉਂਦਾ ਇਹ?
ਹਲਵਾਈ ਚੱਲ ਖਾ ਸਕਦੇ ਹੋ, ਲਿਜਾ ਸਕਦੇ ਹੋ, ਲੰਗਰ ਆ।
ਜੀ ਖਾ ਸਕਦੇ ਆ, ਲਿਜਾ ਸਕਦੇ ਆ? ਠੀਕ ਆ। ਹਾਂ, ਹੋਰ ਪੁੱਤ ਸਾਡਾ ਪ੍ਰਾਹੁਣਾ ਪ੍ਰਾਹੁਣਾ ਸਾਹਿਬ ਸਾਡਾ
ਸਾਰੇ ਲਿਜਾ ਸਕਦੇ ਆ।
ਹਾਂ
ਆਉਣਗੇ। ਇਹ ਕੁੜੀ ਆਪਣੀ ਹੈ, ਲੜਕਾ ਬਾਹਰ ਆ, ਨੌ ਰਾਣੀ ਬਾਹਰ ਆ, ਇਹਨੇ ਵੀ ਬਾਹਰ ਚਲਿਆ ਜਾਣਾ ਹੈ।
ਹਾਂ ਜੀ। ਲੜਕਾ ਬਾਹਰ ਆ, ਨੋ ਬਾਹਰ, ਪੋਤਾ ਬਾਹਰ।
ਤੁਸੀਂ ਵੀ ਲਾਓ ਲੰਗਰ ਜਲੇਬੀਆਂ ਦਾ ਗਾਹਾਂ ਨੂੰ।
ਤੂੰ ਜਦ ਕਹੇਗੀ ਆਪਾਂ ਲਾ ਲੈਨੇ ਆ, ਆਪਾਂ ਇੱਕ ਦਿਨ ਅੱਗੋਂ ਪਿੱਛੋਂ ਲਾਈਏ।
ਲਾਓ ਫਿਰ। ਹਾਂ, ਲੋਕ ਖਾਣ ਵੀ ਜਿਹੜੇ।
ਹਾਂ, ਹੁਣ ਤਾਂ ਬਹੁਤ ਮਠਿਆਈ ਚ ਕਈ ਜਗ੍ਹਾ ਜਲੇਬੀਆਂ ਬਣ ਰਹੀਆਂ ਨੇ। ਹੋਰ ਭਾਈ ਕੀ ਹਾਲ ਚਾਲ ਆ? ਤੈਨੂੰ ਗੁੜੀਆ ਦਾ ਫੋਨ ਆ ਜਾਂਦਾ ਬਾਹਰੋਂ?
ਹਾਂਜੀ ਹਾਂ।
ਗਰਮਾ ਗਰਮ ਜਲੇਬੀਆਂ ਦਾ ਹੀ ਸਵਾਦ ਹੀ ਵੱਖਰਾ ਵਾ।
ਪਾਓ ਵੀਡੀਓ ਖਾਂਦੀਆਂ ਜਲੇਬੀਆਂ। ਡੈਡੀ ਵੀ ਸ਼ੂਗਰ ਨਹੀਂ ਹੈਗਾ, ਦੇਖ ਲਓ।
ਫਿਰ ਡੈਡੀ ਕਹਿੰਦੇ ਮੈਂ ਮਿੱਠਾ ਨਹੀਂ ਖਾਂਦਾ ਹੈਗਾ।
ਉਹ ਤਾਂ ਮੈਂ ਖਾਂਦਾ ਨਹੀਂ, ਉਹ ਮੈਨੂੰ ਅਮਰਜੀਤ ਨੇ ਵੱਧ ਲਿਆਤੀ ਆ, ਮੈਂ ਤਾਂ ਆ ਲਈਆਂ ਨੇ, ਆ ਕੱਢੀਆਂ ਨੇ। ਅੱਛਾ ਦੇਖ ਲੈ ਵੀ ਮੁੰਡੇ ਕਿੰਨਾ ਮੰਮੀ ਡੈਡੀ ਨੂੰ ਫੜ ਲੈਂਦੇ ਨੇ।
ਪਰ ਆਇਆ ਨਾ ਮੂੰਹ ਨੂੰ ਲੱਗੀਆਂ ਹੋ ਜਾਂਦੀਆਂ ਨੇ ਵੀ ਬੰਦਾ ਇੱਕ ਖਾਂਦਾ ਫਿਰ ਖਾਧੀਆਂ ਹੀ ਜਾਂਦੀਆਂ ਨੇ, ਮੱਲੋ ਮੱਲੀ ਖਾਧੀਆਂ ਜਾਂਦੀਆਂ ਨੇ, ਸਵਾਦ ਪੈ ਜਾਂਦਾ ਮਿੱਠੇ ਦਾ ਤਾਂ ਜੇ।
ਹਾਂ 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 ਹਾਂ। ਉਹ ਮੈਨੂੰ ਫੜਾ ਕੇ ਭੱਜ ਗਿਆ, ਮੈਂ ਤਾਂ ਉਹਨੂੰ ਕਿਹਾ ਵੀ ਆਹ ਲੈ ਜਾ ਮੇਰੇ ਕੋਲ।
ਕਾਫੀ ਥਾਂ ਤੇ ਲੰਗਰ ਚੱਲਦਾ ਹੁੰਦਾ, ਦੇਖੋ ਨਾਲ ਦੀ ਨਾਲ ਫਰੈਸ਼ ਜਲੇਬੀਆਂ ਬਣਦੀਆਂ ਨੇ ਸਾਰਿਆਂ ਦੇ।
ਹਾਂ, ਉਧਰ ਪੂਰੀਆਂ ਕਿੱਥੇ ਬਣਦੀਆਂ ਨੇ ਪੂਰੀਆਂ ਤੁਹਾਡੇ?
ਹੁਣੇ ਸਾਨੂੰ ਪਤਾ ਲੱਗਿਆ ਵੀ ਪੂਰੀਆਂ ਦਾ ਵੀ ਲੰਗਰ ਲੱਗਿਆ ਹੋਇਆ ਸਿੱਤੋ ਭੂਆ ਦੇ।
ਸਿੱਟੋ ਭੂਆ ਦੇ ਚੱਲਦੀ ਆ।
ਉਹਦਾ ਚਲੋ ਘਰ ਦਾ ਕੰਮ, ਉੱਥੇ ਵੀ ਜਾ ਕੇ ਆਉਂਦੇ ਆ, ਉੱਥੇ ਵੀ ਗੇੜਾ ਮਾਰਦੇ ਆ। ਸੋ ਸਾਰੇ ਆਉਂਦੇ ਨੇ ਜੀ, ਆਪਣੀ ਕੋਈ ਵੀ ਜਲੇਬੀਆਂ ਲੈ ਕੇ ਜਾਣੀਆਂ ਨੇ, ਕੋਈ ਵੀ ਲੈ ਕੇ ਜਾਂਦਾ, ਖਾ ਕੇ ਜਾਣੀਆਂ ਨੇ ਖਾ ਜਾਓ, ਲੈ ਕੇ ਜਾਣੀਆਂ ਨੇ ਲੈ ਜਾਓ।
ਇਹ ਸਾਡਾ ਵੀਰ ਆ ਕੂਕੂ, ਤਾਈ ਦਾ ਮੁੰਡਾ ਲੜਕਾ ਹੈ ਵੀਰ।
ਅੱਛਾ,
ਤਾਈ ਹੋ ਗਈ ਹੋਣੀ 95 ਸਾਲਾਂ ਦੀ
ਔਰ 92 ਸਾਲ, 92 ਸਾਲ ਦੀ ਹੋ ਗਈ।
ਹੈ, 92 ਸਾਲ ਦੀ ਹੋ ਗਈ। ਹਾਂ, ਇਹ ਅੰਦਰਲੇ ਘਰ ਵੀ ਸਾਡੇ ਨਾਲ ਹੀ ਸੀਗੇ, ਉਰੇ ਵੀ ਇੰਨਾ ਕੀ ਫਰਕ ਆ।
ਸੋ ਉੱਧਰ ਪੂਰੀਆਂ ਛੋਲੇ ਨੇ ਜੀ, ਇੱਧਰ ਜਲੇਬੀਆਂ ਨੇ, ਇਸ ਲਈ ਜਲੇਬੀਆਂ ਇੱਧਰ ਉੱਧਰ ਵੀ ਚਲੀ ਜਾਣਗੀਆਂ, ਪੂਰੀਆਂ ਇੱਧਰ ਵੀ ਆ ਜਾਣਗੀਆਂ, ਵੀ ਉੱਧਰ ਵੱਧ ਬੰਦੇ ਦਾ ਮੂੰਹ ਵੀ ਮਿੱਠਾ ਹੋ ਜਾਊਗਾ ਖਾ ਕੇ, ਹਨਾ।
ਮੂੰਹ ਸੂਣਾ ਵੀ।
ਹਾਂ ਜੀ, ਦੋਨੇ ਚੀਜ਼ਾਂ ਹੋ ਜਾਣਗੀਆਂ। ਇਹ ਵਧੀਆ ਸਕੀਮ ਪਾਈ ਹੈ, ਵਧੀਆ।
ਰਵੀ।
ਹਾਂਜੀ।
ਇਹ ਸਾਡੀਆਂ ਭੈਣਾਂ ਨੇ, ਇਹ ਛੋਟੀ ਭੈਣ ਆ, ਧੋਲੀ ਨਾਲ ਪੜ੍ਹਦੀ ਸੀ ਕਮਲ ਨਾਲ।
ਨਹੀਂ, ਕਮਲ ਨਾਲ।
ਇਹ ਬੜੀ ਭੈਣ ਆ, ਮੇਰੇ ਤੋਂ ਵੀ ਵੱਡੀ ਆ। ਇਹ ਵੀਰ ਦੀ ਆ ਵੀ
ਅੱਛਾ ਜੀ।
ਅਸੀਂ ਰਹਿੰਦੇ ਸੀ ਇਕੱਠੇ ਹਨਾ, ਥੋੜੀ ਮਤਲਬ ਸਾਡੇ ਚਾਚੀ ਜੀ ਸੀਗੇ
ਹੈ। ਹੂੰ ਹੂੰ, ਸਾਡੀ ਬੀਬੀ।
ਹਾਂਜੀ
ਹਨਾ, ਹਾਂ, ਮੰਮੀ ਇਹਨਾਂ ਦੇ।
ਹੂੰ ਹੂੰ ਹੂੰ।
ਤੇ ਫਿਰ ਜਦੋਂ ਸਕੂਲ ਪੜ੍ਹਨ ਜਾਂਦੇ ਸੀ ਨਾ
ਹਾਂਜੀ ਹਾਂਜੀ
ਹਾਂ ਹਾਂ ਹਾਂ
ਮੈਂ ਤੇ ਕਮਲ,
ਹਾਂਜੀ
ਹਾਂ ਹਾਂ।
ਤੇ ਮੇਰੀ ਫਰੈਂਡ ਸੀਗੀ ਉਹ, ਤੇ ਫਿਰ ਬੜਾ ਮਤਲਬ ਵਧੀਆ ਦਿਨ ਸੀਗੇ ਸਾਡੇ ਨਿਕਲਦੇ।
ਹਾਂਜੀ
ਹੂੰ ਹੂੰ
ਫਿਰ ਸਕੂਲ ਦੇ ਜੇ ਮੈਂ ਰੋਟੀ ਨਹੀਂ ਖਾ ਕੇ ਆਉਂਦੀ ਸੀਗੀ, ਚਾਚੀ ਜੀ ਮੈਨੂੰ ਇਹੀ ਪੁੱਛ ਦਿੰਦੇ ਸੀ, ਤੂੰ ਰੋਟੀ ਖਾਧੀ ਕੀ ਕਿ ਨਹੀਂ?
ਹਾਂਜੀ।
ਹੂੰ ਹੂੰ।
ਮੈਂ ਕਿਹਾ ਚਾਚੀ ਜੀ ਮੈਂ ਰਾਤ ਦੀ ਪਈ ਸੀ। ਉਹ ਕਹਿੰਦੀ ਤੈਨੂੰ ਮੈਂ ਪਰੌਂਠਾ ਬਣਾ ਕੇ ਦਿੰਦੀ ਹਾਂ, ਉਹ
ਹਾਂ ਹਾਂ
ਅੱਛਾ
ਖਾਈ। ਫਿਰ ਤੁਹਾਡੇ ਘਰ ਦੁੱਧ ਹੁੰਦਾ ਸੀ ਨਾ, ਫਿਰ ਦੁੱਧ ਦਿੰਦੇ ਹੁੰਦੇ ਸੀ ਪੀਣ ਨੂੰ।
ਹਾਂ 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 ਹਾਂ।
ਫਿਰ ਹਾਂ, ਬਹੁਤ ਜ਼ਿਆਦਾ ਪਿਆਰ ਸੀਗਾ ਹਨਾ। ਹਾਂ ਹਾਂ
ਇੰਨਾ ਪਿਆਰ ਸੀਗਾ। ਮਨੋਹਰਾ ਉਧਰਲੇ ਪਾਸੇ ਵਾਲਾ ਜਥੇਦਾਰ ਸਾਡੇ ਚਾਚਾ ਜੀ ਨਾਲ ਪੜ੍ਹਦਾ ਸੀਗਾ। ਜਦ ਉਹਨੇ ਆ ਜਾਣਾ ਵੀ ਚੱਲੀਏ ਭਜਨ, ਸਾਡੀ ਬੀਬੀ ਨੇ ਕਹਿਣਾ ਤੂੰ ਰੋਟੀ ਖਾ ਕੇ ਆਇਆ?
ਹਮ, ਹਾਂ
ਕਹਿੰਦਾ ਨਹੀਂ, ਮੈਨੂੰ ਮੱਲੋ ਮੱਲੀ ਉਹਨੇ ਪਰੌਂਠਾ ਲਾ ਕੇ ਦੇਖ ਲੈ ਤੁਹਾਨੂੰ ਵੀ।
ਹਾਂ, ਮੈਂ ਤਾਂ ਇੱਧਰ ਹੀ ਰਹਿੰਦੀ ਹੁੰਦੀ ਸੀ ਜ਼ਿਆਦਾ ਕਮਲ ਦੇ ਨਾਲ।
ਅੱਛਾ, ਕੀ ਕਹਿੰਦੀ ਹੁੰਦੀ ਸੀ, ਬੀਬੀ ਵਿਆਹੁਣਾ ਕਿੱਥੇ ਆ?
ਹਾਂ, ਕਹਿੰਦੀ ਇਕੱਠੀਆਂ ਇਕੱਠੀਆਂ ਨੂੰ ਵਿਆਹਣਾ ਤੈਨੂੰ ਤੁਸੀਂ।
ਅੱਛਾ, ਭੂਆ ਜੀ ਤੇ ਇਹਨਾਂ ਨੂੰ ਇਕੱਠਿਆਂ ਨੂੰ
ਹਾਂ,
ਹੈਂ? ਹਾਂ ਭੂਆ
ਲਿਆਉਣਾ।
ਕਹਿੰਦੀ ਕਦੇ ਤੁਸੀਂ ਕਦੇ ਲੜੋਗੀਆਂ, ਕਦੇ ਉਹਦੀਆਂ ਰਹੋਗੀਆਂ ਦੋਨੇ ਜਾਣੀਆਂ।
ਵੀ ਇੱਕ ਪਿੰਡ ਦੇ ਵਿੱਚ ਵਿਆਹਾਂਗੇ, ਦੋ ਮੁੰਡੇ ਲੱਭ ਕੇ।
ਹਾਂ, ਵੀ ਸਕੂਲ ਜਾਂਦੀਆਂ
ਅੱਛਾ ਅੱਛਾ।
ਹਾਂ, ਅੱਛਾ, ਜਿੰਨਾ ਜ਼ਿਆਦਾ ਪਿਆਰ ਸੀਗਾ, ਹੁਣ ਤਾਂ ਬਹੁਤ ਫਰਕ ਪੈ ਗਿਆ।
ਇਕੱਠੀਆਂ, ਵੀ ਤਾਂ ਕਰਕੇ ਦੋਨਾਂ ਨੂੰ ਵਿਆਹਾਂਗੇ। ਹਾਂ, ਨਹੀਂ ਨਹੀਂ, ਹਾਂ, ਹੁਣ ਜਾਂਦਾ ਨਹੀਂ ਕੋਈ ਮਿਲਣ ਵੀ ਹਨਾ।
ਹਾਂ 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 ਹਾਂ।
ਹੁਣ ਚਲੋ ਅਸੀਂ ਤਾਂ ਕੁੜੀਆਂ, ਸਾਨੂੰ ਦਿਲ ਕਰਦਾ ਵੀ ਸਾਰਿਆਂ ਨੂੰ ਮਿਲੀਏ ਅਸੀਂ ਹਨਾ।
ਅੱਛਾ, ਆਪਣਾ ਪਤਾ ਹੀ ਨਹੀਂ ਸੀਗਾ ਵੀ ਇਹ ਤੁਹਾਡਾ ਘਰ ਹੈ ਜਾਂ ਸਾਡਾ ਘਰ ਆ।
ਹਾਂ, ਸਾਡਾ ਘਰ ਆ, ਹਾਂ, ਇਹ ਨਹੀਂ ਸੀਗਾ।
ਨਾ।
ਹਾਂ ਹਾਂ
ਹਾਂ ਹਾਂ ਹਾਂ ਹਾਂ
ਜਿਵੇਂ ਹੁਣ ਪੇਪਰ ਹੁੰਦੇ ਸੀ ਸਾਡੇ, ਮੇਰੇ ਪਾਪਾ ਹੀ ਛੱਡਣ ਜਾਂਦੇ ਹੁੰਦੇ ਸੀ ਦੋਰਾਹੇ।
ਹਾਂ ਹਾਂ ਹਾਂ
ਤੇ ਜੇ ਬਾਰਿਸ਼ ਹੁੰਦੀ ਸੀਗੀ, ਛਤਰੀਆਂ ਵਗੈਰਾ ਤਾਂ ਹੁੰਦੀਆਂ ਨਹੀਂ ਸੀ ਕੋਈ, ਨਾ ਗੱਡੀਆਂ
ਹਾਂ ਹਾਂ ਹਾਂ
ਹਾਂਜੀ।
ਹੁੰਦੀਆਂ ਸੀ ਕਿਸੇ ਕੋਲ।
ਹਾਂ।
ਮਤਲਬ ਪਹਿਲਾਂ ਦੇ ਟਾਈਮ ਦੇ ਗੱਲਾਂ ਏਦਾਂ ਸੀ। ਫਿਰ ਨਾ ਬੋਰੀ ਦੇ ਉੱਪਰ ਲੈ ਕੇ ਥੈਲਾ ਜਿਹਾ, ਉਹਦੇ ਨਾਲ ਫਿਰ ਛੱਡ ਕੇ ਆਉਂਦੇ ਹੁੰਦੇ ਸੀ ਪੇਪਰ ਤੇ।
ਉਹ ਹਾਂ ਹਾਂ ਹਾਂ। ਮੈਂ ਤਾਂ ਮਹਾਰੀ ਸਹੁੰ ਲੱਗੇ ਜਮੇ ਹੀ ਨਹੀਂ ਪਛਾਣਿਆ, ਜਾਂ
ਤਾਂ
ਹਾਂ ਹਾਂ
ਤਾਂ ਚੁੰਨੀ ਲਾਹੀ ਉਰੋਂ ਉਹ ਮੈਂ ਕਹਿੰਦਾ ਸਾਡੀ ਹੈਂ ਤੈਨੂੰ ਧੁੱਪਾਂ ਚ ਆਉਂਦੇ ਪਛਾਣਿਆ ਨਹੀਂ, ਤੁਹਾਡੇ ਮੂੰਹ ਲੁਕੋਏ ਸੀਗੇ ਧੁੱਪਾਂ ਕਰਕੇ।
ਹਾਂ, ਨਹੀਂ ਨਹੀਂ, ਜਦੋਂ ਟਾਈਮ ਬਹੁਤ, ਚਲੋ ਹੁਣ ਵੀ ਵਾਹਿਗੁਰੂ ਕਰੇ ਪਿਆਰ ਰਹੇ।
ਫਿਰ ਇੱਕ ਕੁੜੀ ਕਹਿੰਦੀ ਆ, ਇਹੋ ਜਿਹੇ ਇੱਕ ਦੋ ਮੇਲੇ ਹੁਣ ਪਿੰਡ 'ਚ ਵੀ ਆਉਣ ਦਾ।
ਹਾਂ, ਆਉਣ ਦਾ ਹੋਰ ਹੁਣ ਮੇਰੇ ਹਸਬੰਡ ਕਹਿੰਦੇ ਹੁੰਦੇ ਨੇ ਮੈਨੂੰ,
ਅੱਛਾ, ਆ ਜੀ।
ਹਾਂ, ਨਹੀਂ ਉਹ ਕਹਿੰਦੇ ਹੁੰਦੇ ਨੇ ਵੀ ਸਾਰੀਆਂ ਸਹੇਲੀਆਂ ਮਿਲ ਜਾਂਦੀਆਂ ਨੇ, ਪੁਰਾਣੀਆਂ ਮਿਲ
ਕਹਿੰਦੇ ਝੰਡੇ ਦਾ ਤਾਂ ਬਹਾਨਾ। ਹਾਂ,
ਹਾਂ, ਆ ਜਿਓ ਭਾਬੀ
ਜਾਂਦੀਆਂ ਨੇ।
ਮੇਰੇ ਹਸਬੰਡ ਵੀ ਕਹਿੰਦੇ ਹੁੰਦੇ ਨੇ, ਕਹਿੰਦੇ ਝੰਡੇ ਦਾ ਤੂੰ ਬਹਾਨਾ ਕਰਦੀ ਹੈ, ਕਹਿੰਦੇ ਸਹੇਲੀਆਂ ਨੂੰ ਮਿਲਣ ਜਾਣਾ।
ਨੂੰ, ਭਾਬੀ ਨੂੰ ਮਿਲਿਆ ਲਿਆਉਣਾ ਜੀ। ਹੁਣ ਤੁਸੀਂ ਵੀ ਨਹੀਂ ਆਉਂਦੀਆਂ ਜਾਂਦੀਆਂ, ਕਮਲ ਹੁਣੀ ਬਾਹਰ ਚਲੀਆਂ ਗਈਆਂ, ਬਹੁਤ ਫਰਕ ਪੈ ਗਿਆ।
ਹਾਂ ਹਾਂ, ਹੋਰ ਹੋਰ ਭੋਲੀ ਮਿਲੀ ਸੀ ਮੈਨੂੰ ਪਿਛਲੀ ਵਾਰ ਨੂੰ, ਕਮਲ ਨੂੰ ਮੈਨੂੰ ਕਾਫੀ ਦੇਰ ਹੋ ਗਈ ਮਿਲੀ ਨੂੰ ਹਨਾ।
ਹਾਂ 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 ਹਾਂ, ਮਿਲਾਵਾਂਗੇ ਤੈਨੂੰ ਹੁਣ ਸਹੀ ਦੇ ਕੇ ਫੇਰ ਮਿਲਾਵਾਂਗੇ।
ਹਾਂ, ਦੱਸ ਦਿਓ, ਫੋਨ ਕਰਦੇ ਜਦੋਂ ਆਉਣਗੇ ਹਾਂ।
ਹਾਂ, ਚੰਗਾ ਵੀ। ਹਾਂ, ਜਿੰਦਰ ਭੈਣ, ਭੋਲੇ ਭੈਣ, ਤੁਸੀਂ ਸਾਰੀਆਂ ਹੀ ਭੈਣੇ, ਉਹ ਟਾਈਮ ਹੀ ਨਹੀਂ ਮਸਾਂ ਆਉਂਦਾ ਜਾਂਦਾ।
ਹਾਂ, ਚਲੋ ਠੀਕ ਹੈ ਜੀ। ਹਾਂ ਹਾਂ।
ਲਓ ਜੀ, ਅੱਜ ਅਸੀਂ ਭੂਆ ਜੀ ਦੇ ਕੋਲ ਆਏ
ਇਹ ਸਾਡੀ ਪੁਰਾਣੀ ਪੁਰਾਣੀ ਗਲੀ ਆ ਗਈ ਸਾਡੀ।
ਹੈਂ।
ਸਰ
ਇਹ ਪੁਰਾਣੀ ਗਲੀ ਆ ਗਈ, ਭੂਆ ਜੀ ਨਵੀਂ ਹੋਈ ਆ, ਭੂਆ ਜੀ ਪੁਰਾਣੀ ਆ।
ਭੂਆ ਨਹੀਂ ਪੁਰਾਣੀ ਵੀ ਸਾਡੀ।
ਸਾਡੀ ਭਾਬੀ ਆ, ਜਦੋਂ ਨੂੰਹਾਂ ਆ ਜਾਂਦੀ ਆ ਹੈ।
ਸੋ ਗਰਮਾ ਗਰਮ ਪੂਰੀਆਂ ਦਾ ਲੰਗਰ ਚੱਲ ਰਿਹਾ ਜੀ।
ਉਹ ਲੜਕੀ ਘੁਲਾਲ ਤੋਂ ਆ, ਉਹ ਲੱਗਦੀ ਸਾਡੀ ਭੈਣ ਹੀ ਆ, ਮਾਸੀ ਆ ਕਹਿੰਦਾ ਉੱਥੇ।
ਅੱਛਾ ਜੀ।
ਹਾਂ ਭੂਆ, ਹੁਣ ਦੱਸ ਪੂਰੀਆਂ ਕਿਵੇਂ ਦਵੇਂਗੀ?
ਮੈਂ ਹੁਣ ਕਾਹ ਚ ਪਾ ਕੇ ਦੇਵਾਂ?
ਇਹ ਕਰਮਜੀਤ ਪੁੱਤਰ, ਤੈਂ ਹੀ ਆਉਣਾ ਵੀ ਆ।
ਹਾਂ,
ਪੂਰੀ ਪੂਰੀ ਪਾ ਲਈ ਛੋਲੇ ਫਿਰ ਥੋੜ੍ਹੀਆਂ
ਆਹ ਕਰਨਜੀਤ ਕੋ ਪਾ ਦੇਣੀ ਹੈ। ਚਲ ਅਰੇ ਵੀ ਉੱਥੇ ਵੀ ਸਾਰੇ ਦੇਖਣਗੇ ਹੁਣ।
ਬਹੁਤ ਆ, ਇਹਨਾਂ ਨਹੀਂ ਮੁੱਕਣੇ ਤਾਂ ਘੱਟ ਦੇ ਨਹੀਂ।
ਹਾਂਜੀ ਹਾਂਜੀ ਹਾਂਜੀ।
ਆ ਮੇਰੀ ਚੁੰਨੀ ਸਾਰੇ ਦੇਖਣਗੇ।
ਤੂੰ ਆਪਣਾ ਕੱਢ ਕੇ ਬਾਕੀ ਦੇ ਜੀ।
ਭੂਆ ਚੁੰਨੀ ਚੁੰਨੀ ਜਿਹੜੀ ਮਰਜ਼ੀ ਹੋਵੇ, ਭੂਆ ਦੇ ਲਈ ਸੋਹਣੀ ਲੱਗਦੀ ਸਾਡੀ।
ਦਰਸ਼ਨ ਦਾ ਪਤਾ ਨਹੀਂ ਕੀ ਗੱਲ ਹੋ ਗਿਆ, ਕਿਤੇ ਆਹ ਤੇ ਕਿਤੇ ਬਹੁਤ
ਇੱਧਰ ਵੀ
ਹਾਂ, ਪਤਾ ਨਹੀਂ।
ਬਹੁਤ।
ਮਟਰ ਪਨੀਰ, ਛੋਲੇ ਪਨੀਰ ਆ ਨਾ?
ਹਾਂ ਹਾਂ, ਵਿੱਚ ਪਨੀਰ ਵੀ।
ਹਾਂ, ਉੱਧਰ ਉਹ ਬਣਿਆ ਹੋਇਆ ਨਾ ਜੀ, ਕੜਾਹ ਬਣਿਆ ਹੋਇਆ ਉੱਧਰ। ਸੋ ਪੂਰੀਆਂ ਦਾ ਜੀ ਮਾਰੋ ਮਾਰ ਕੰਮ ਚੱਲ ਰਿਹਾ।
ਇਹ ਚਾਚੀ ਜੀ ਬੈਠੇ ਨੇ ਸਾਡੇ ਹੈ, ਉਹ ਬਲਜਿੰਦਰ ਮੈਡਮ।
ਹੂੰ।
ਉਹ ਤਾਂ ਬਲਜਿੰਦਰ ਕਹੇ ਤੇ ਕਿਸੇ ਨੂੰ ਯਾਦ ਨਹੀਂ ਹੋਣਾ, ਮੈਡਮ ਕਹੇ ਤੇ ਜ਼ਿਆਦਾ ਪਤਾ ਕਿਉਂ ਮੈਡਮ ਕਰਕੇ ਮਸ਼ਹੂਰ ਨੇ। ਹੈ ਉਹ ਗੁੜੀਆ, ਇਹ ਗੁੜੀਆ, ਇਹ ਗੁੜੀਆ ਆਪਣੀ ਇਹਨਾਂ ਦੀ ਆ।
ਸੇਵਾ ਤਾਂ ਮੇਰੇ ਕੋਲ ਬਹੁਤ ਆ ਗਈ।
ਹਾਂ, ਆਹ ਭਾਬੀ ਆ। ਭਾਬੀ ਤੂੰ ਵੀ ਅੱਜ ਤੂੰ ਚੱਕਲਾ ਕਿਵੇਂ ਫੜਿਆ? ਇਹ ਐਂ ਕਹਿੰਦੀ ਵੀਰ ਨੂੰ ਸਿੱਧਾ ਕਰ ਦਿੰਦੀ ਆ ਤੇਰੇ ਨੂੰ।
ਮੈਂ ਸੋਚਿਆ ਮਾੜਾ ਜਿਹਾ ਪੁਰਾਣਾ ਘਰ ਵੀ ਗੇੜਾ ਮਾਰ ਲਈਏ। ਹੁਣ ਤਾਂ ਵੈਸੇ ਉਰੇ ਕਿਰਾਏਦਾਰ ਰਹਿੰਦੇ ਨੇ, ਗਲੀ ਵੀ ਪੱਕੀ ਹੋ ਗਈ। ਹੁਣ ਤੁਹਾਡੀ ਦੇ ਮੂਹਰੇ ਗੇਟ ਲਾ ਕੇ ਆਪਣਾ ਪੁਰਾਣਾ ਘਰ ਆ ਜੀ। ਗੇਟ ਕਾਹਤੇ ਲੱਗ ਗਿਆ, ਡੈਡੀ ਤੋਂ ਪੁੱਛ ਲਓ।
ਉਹ ਜਿਹੜਾ ਗੇਟ ਲਾਇਆ ਕਿ ਨਾ ਡਾਕਟਰ ਕੁਲਦੀਪ ਅੰਕਲ ਨੇ, ਉਹਨਾਂ ਨੇ ਆਪਣਾ ਛੋਟੂ ਜਗ੍ਹਾ ਵੇਚ ਗਿਆ ਸੀਗਾ, ਉੱਥੇ ਤੱਕ ਉਹਨਾਂ ਦੀ ਹੋਊਗੀ।
ਹਾਂਜੀ ਹਾਂਜੀ, ਉਹ ਸਾਰੀ ਫਿਰ ਉਹਨਾਂ ਦੀ ਹੋ ਗਈ ਉਧਰ। ਉਹ ਠੀਕ ਆ, ਠੀਕ ਆ, ਠੀਕ।
ਅਵਾਰਾ ਗਾਵਾਂ ਕੋਈ ਬੰਦਾ ਫਿਰਦਾ, ਉਹ ਉਹਨੂੰ ਸਾਵਧਾਨ ਕਰਦਾ, ਹੋਣਾ ਵੀ ਚਾਹੀਦਾ।
ਹੂੰ ਹੂੰ ਹੂੰ। ਨਹੀਂ ਠੀਕ ਆ, ਵਧੀਆ। ਹਾਂਜੀ ਹਾਂਜੀ ਹਾਂਜੀ।
ਇਹ ਆਪਣਾ ਮਕਾਨ ਦੇ
ਇਹ ਆਪਣਾ ਮਕਾਨ ਜੀ ਪੁਰਾਣਾ, ਵਾਹਵਾ ਚਿਰ ਹੋ ਗਿਆ ਮੈਨੂੰ ਤਾਂ ਇਹਨੂੰ ਹੁਣ ਉਰੇ।
ਹੈ
ਰੈਂਟਲ ਪ੍ਰਾਪਰਟੀ ਹੈ ਸਾਡੀ।
ਲੈਂਦੀ ਬਹੁਤ ਘੱਟ ਆ।
ਹੂੰ।
ਆਪਾਂ ਤਾਂ ਦਾਨ ਪੂਰਤੀ।
ਗੁਰੂ ਦੀ ਭਾਵ ਵਿੱਚ ਆਇਆ, ਜਿਹਨੇ ਮੇਰਾ ਬੇੜਾ ਬੰਨੇ ਲਾਇਆ, ਜਿਹਨੇ ਮੈਂ ਦਸ ਅੱਗੇ ਧਰ ਦਿੱਤੀ ਹੈ, ਪੰਜ ਪੰਜ ਦੁਆਰਾ ਸਾਰੇ ਖੁਸ਼ ਹੋਈ ਜਾ ਰਹੇ ਨੇ।
ਮੈਂ ਕਿਹਾ ਖਾਣਾ ਆ ਵੀ ਇੱਕ ਡੱਬਾ ਲੈ ਲੈ, ਇੱਕ ਮੂੰਹ ਬਹਿ ਜਾ।
ਲੇਕਿਨ ਗੁਰੂ ਪਿਆਰੇ 11ਵੇਂ ਥਾਂ ਦੇ ਉੱਤੇ ਬੈਠਾ ਮੰਜੀ ਢਾਈ ਧੀਰ ਮਨ, ਇਹਨੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕੀਤੇ ਹੋਏ ਨੇ।
ਇਹ ਸਾਡੇ ਪ੍ਰਧਾਨ ਸਾਹਿਬ ਦੇ ਨੇ ਜਗ੍ਹਾ ਦੇ। ਕੀ ਨੇ?
ਅੱਛਾ ਜੀ, ਪ੍ਰਧਾਨ ਸਾਹਿਬ।
ਹਾਂ, ਜਦ ਤੋਂ ਇਹ ਆਏ ਨੇ ਜਦ ਤੋਂ ਬਹੁਤ ਤਰੱਕੀ ਕਰ ਗਏ। ਬਹੁਤ ਬਹੁਤ ਧੰਨਵਾਦ। ਕਿਵੇਂ ਆ ਬਾਬਾ ਜੀ? ਛੁੱਟੀ ਹੈ ਨਹੀਂ ਹੈ? ਨਹੀਂ, ਉਹਨਾਂ ਦੇ ਤੁਹਾਡੇ ਤੇ ਆ, ਤੁਸੀਂ ਪਬਲਿਕ ਤੇ ਕਰੋ। ਆਪਾਂ ਗੱਲਾਂ ਬਹੁਤ ਕਰਦੇ, ਇਹਦੇ ਕਰਕੇ ਆਵਾਜ਼ ਨਹੀਂ।
ਅਸੀਂ ਜਾਂਦੇ ਹੋਏ ਜਲੇਬੀਆਂ ਲੈ ਕੇ ਨਹੀਂ ਗਏ ਸੀਗੇ ਕਿਉਂਕਿ ਪਰਿਵਾਰ ਦੇ ਸਾਰੇ ਮੈਂਬਰ ਉਦੋਂ ਉਰੇ ਸੀਗੇ ਨਹੀਂ, ਪ੍ਰਾਹੁਣਾ ਸਾਹਿਬ ਨਹੀਂ ਸੀਗੇ।
ਖਾਸ ਸਾਡਾ ਪ੍ਰਾਹੁਣਾ ਦੋਤਾ ਦੋਤੀ ਇਹ ਨਹੀਂ ਸੀਗੇ।
ਹਾਂ ਹਾਂ, ਅਸੀਂ ਫਿਰ ਗੇੜਾ ਕੱਢ ਕੇ ਆਏ ਹਾਂ ਸਪੈਸ਼ਲ ਮੈਡਮ ਵਾਸਤੇ, ਨਾਲੇ ਸਾਨੂੰ ਫੇਰ ਦੁਬਾਰਾ ਜਲੇਬੀਆਂ ਮਿਲ ਗਈਆਂ।
ਅੱਛਾ, ਤੂੰ ਦੱਸ ਕਿਹੜਾ ਪਿੰਡ ਆ ਤੇਰਾ? ਉੱਚੀ ਬੋਲ।
ਇਹ ਸੰਗ ਗਿਆ, ਸੰਗ ਗਏ ਵੀ ਸੰਗ ਗਈ।
ਹੈ ਹੈ ਬਾਬਲਪੁਰ ਪਿੰਡ ਆ। ਕੀ ਨਾਮ ਆ?
ਬਾਬਲਪੁਰ ਪਿੰਡ ਵੀਡੀਓ ਦੇਖਦੀ ਕਦੇ?
ਉਹ ਉਰੇ ਕਿੱਥੇ ਆਏ ਤੂੰ?
ਅੱਛਾ, ਮੈਨੂੰ ਜਾਣਦੀ ਹੈ? ਪਰ ਦੱਸ ਦੇ। ਬਸ ਸੰਗ ਗਏ ਬੱਚੇ, ਸੰਗ ਜਾਂਦੇ ਨੇ।
ਮਾਮਾ ਲੱਗਿਆ ਤੇਰਾ ਇਹ।
ਆਉਂਦੀ ਹੋਈ ਮੈਂ ਹਾਕਾ ਮਾਰਨ।
ਹੈਂ?
ਕਿਹੜੀ ਕਲਾਸ ਪੜ੍ਹਦੀ ਆ? ਫੋਰਥ ਚ ਪੜ੍ਹਦੀ ਆ? ਅੱਛਾ, ਰਾਣਾ ਚ ਪੜ੍ਹਦੀ ਆ। ਚੱਲ ਖੇਡ ਲਾ ਤੂੰ, ਫਿਰ ਛੱਡ ਲੂਗੇ ਹੁਣ ਤਾਂ। ਖੇਡ ਲਾ ਫਿਰ, ਮੈਨੂੰ ਵੀ ਔਖਾ ਹੀ ਹੁੰਦਾ।
ਆ ਗਈ, ਆ ਗਈ, ਆ ਜਾ, ਆ ਜਾ, ਜਗਦੀ ਕਾਹਦੀ ਆ?
ਅੱਛਾ, ਉਹ ਵੀ ਸਮਝ ਗਿਆ।
ਆ ਜਾ ਪੁੱਤ, ਆ ਜਾ।
ਉਹ ਇੱਥੇ ਕਿਤੇ ਕੋਈ ਉੱਪਰ ਆ।
ਪਹਿਲਾਂ ਹੀ ਕਹਿੰਦੇ ਸੀ ਮਿਲਣਾ ਵੀ, ਐਕਸਾਈਟਮੈਂਟ ਸੀਗਾ, ਕੁਛ ਸੀਗਾ, ਪਰ ਫਿਰ ਹੁਣ
ਮਾਮਾ ਜੀ ਨੇ।
ਉਰੇ ਆ, ਮਾਮਾ ਜੀ ਨੇ।
ਸੰਗ ਗਏ।
ਆਏ ਮਾਮਾ ਜੀ ਨੇ ਤੇਰੇ।
ਜਿਵੇਂ ਛੋਟੇ ਹੁੰਦੇ ਆਪਾਂ ਨੂੰ ਵੀ ਹੋ ਜਾਂਦਾ ਹੁੰਦਾ ਸੀ ਜਦੋਂ ਕਈ ਵਾਰ ਕੋਈ ਰਿਸ਼ਤੇਦਾਰ ਆਉਣਾ ਨਾ, ਪਹਿਲਾਂ ਚਾਅ ਹੁੰਦਾ ਸੀ, ਫਿਰ ਉਹ ਸੰਗ ਜਿਹੀ ਲੱਗ ਜਾਂਦੀ।
ਅੱਛਾ, ਗੱਲ ਸੁਣ ਲਾ, ਸਾਡਾ ਪ੍ਰਾਹੁਣਾ ਸਾਹਿਬ ਤੇ ਸਾਡੇ ਭਾਈ ਸਾਹਿਬ ਜਮਾ ਹੀ ਨਹੀਂ ਸੰਗਦੇ, ਬਹੁਤ ਹੱਸ ਮਜ਼ਾਕ ਨੇ ਔਰ ਖੁੱਲੇ ਨੇ।
ਨਹੀਂ, ਇਹ ਨਹੀਂ ਸੰਗਦੇ।
ਇਹ ਬੱਚੇ ਕਿਹਦੇ ਚਲੇ ਗਏ?
ਹਾਂਜੀ ਹਾਂਜੀ, ਨਹੀਂ
ਇਹੀ ਗੱਲ।
ਸੰਗਤ ਦਾ ਜੀ ਬਹੁਤ।
ਇਹ ਅਸਲ 'ਚ ਪਤਾ ਕੀ ਹੈ ਜੀ, ਥੋੜੀ ਦੇਰ ਬੈਠੇ ਰਹੀਏ, ਫਿਰ ਇਹਨਾਂ ਨੇ ਫਰੈਂਡਲੀ ਹੋ ਜਾਣਾ ਵਾ,
ਹਾਂ
ਜਾ ਖੁੱਲ ਜਾਂਦੀ ਆ।
ਫਿਰ ਜਾ ਖੋਲੇ ਨਹੀਂ, ਫਿਰ ਇਹਨਾਂ ਨੇ ਸ਼ਾਇਦ ਪੂਰੀਆਂ ਸ਼ਰਾਰਤਾਂ ਕਰਨਗੇ,
ਮੇਰਾ ਪੁੱਤ, ਜੇ ਰਹੀ ਇੱਕ ਦੋ ਦਿਨ ਇਹਨਾਂ ਨੂੰ ਲਿਆਈ, ਮਿਲ ਕੇ ਜਾਣਗੇ, ਨਾਲੇ ਇਹਨਾਂ ਦੀ ਜੱਗ ਖੁੱਲ ਜੂਗੀ
ਹਾਂਜੀ
ਨਾਲ ਪ੍ਰਾਹੁਣਾ ਸਾਹਿਬ ਨੂੰ ਵੀ ਲੈ ਆਇਓ।
ਹੈ, ਨਾਲੇ ਪ੍ਰਾਹੁਣਾ ਸਾਹਿਬ ਨੂੰ ਲਿਆਈ।
ਹਾਂਜੀ।
ਮੇਲੇ ਤੇ ਜਾਏ, ਗੇੜਾ ਕੱਢਿਆ,
ਗਰਮੀ ਬਹੁਤ ਆ।
ਖਿਡੌਣੇ ਲੈਣਾ ਤੂੰ ਝੋਟੇ।
ਸਿੰਘ ਸਾਹਿਬ ਹੋਣੀ ਆ ਗਏ ਸੀਗੇ ਖਾ ਪੀ ਕੇ ਉੱਥੋਂ, ਹੁਣ ਅਸੀਂ ਚੱਲੇ ਆਂਗੇ, ਮੈਂ, ਮੰਮੀ ਤੇ ਚਾਚੀ। ਲਗਭਗ 5:15 ਹੋ ਗਏ, ਅਸੀਂ ਕਾਫੀ ਲੇਟ ਚੱਲੇ ਆ ਵੀ ਮੌਸਮ ਠੀਕ ਹੋ ਗਿਆ ਹੁਣ। ਉੱਥੇ ਗਰਮੀ 'ਚ ਫਿਰ ਬੱਸ ਹੋ ਜਾਂਦੀ ਆ।
ਕਈ ਵਾਰੀ ਬੜਾ
ਦੇਖਦੇ ਆ ਕੁਲਫੀਆਂ ਕੌਣ ਸਪਾਂਸਰ ਕਰਦਾ। ਜਿੰਨਾਂ ਤੋਂ ਆਪਾਂ ਦੁੱਧ ਲੈਂਦੇ ਆ, ਦੁੱਧ ਵਾਲੀ ਆਂਟੀ ਦੇ ਸਾਰੇ ਰਿਸ਼ਤੇਦਾਰ ਨੇ। ਦੁੱਧ ਵਾਲੀ ਆਂਟੀ ਵਿਚਕਾਰ ਖੜੇ ਆ, ਸਾਰੇ ਸ਼ਾਪਿੰਗ ਕਰ ਰਹੇ ਆ। ਬੱਚਿਆਂ ਦੇ ਨਾਲ ਤਾਂ ਚੀਜ਼ਾਂ ਹੀ ਖਰੀਦੀ ਜਾਂਦੇ ਨੇ।
ਰੌਲਾ ਪਾਉਂਦੀ ਆ ਨਾ ਬਾਅਦ ਮੈਂ ਆ ਵੀ ਲੈਣਾ, ਆ ਵੀ ਲੈਣਾ।
ਨਿਆਣਿਆਂ ਨੂੰ ਸਾਰੇ ਘਰ ਦੇ ਸਿਖਾ ਕੇ ਲਿਆਉਂਦੇ ਆ ਵੀ ਇੱਕ ਇੱਕ ਚੀਜ਼ ਲਿਓ, ਫਿਰ ਵੀ ਨਹੀਂ ਹਟਦੇ ਹੈਗੇ। ਪਰ
ਤੇ ਉਹ ਛੋਟੀ ਆ ਨਾ ਹਲੇ।
ਉਹ ਸੀ ਡਾਕਟਰ ਵਾਲੀ ਕਿੱਟ ਚੱਕ ਕੇ ਭੱਜ ਲਈ, ਉਹਨੂੰ ਪਤਾ ਨਹੀਂ ਵੀ ਪੈਸੇ ਵੀ ਦੇਣੇ ਆ।
ਮੈਨੂੰ ਦੱਸ ਇੱਧਰ ਕੀ ਲੈਣਾ?
ਆ ਜਿਹੜੀ ਮੇਕਅਪ ਕਿੱਟ ਆ ਤੇ 500 ਰੁਪਏ ਦੀ ਦਿਓ।
ਕੀ ਲੈਣਾ ਦੱਸੋ? ਆ ਦੇਖਾ ਦੇ ਮੰਮੀ ਕੋਲ ਆ, ਦਾਦੀ ਕੋਲ।
ਆ ਨਹੀਂ ਦਿਓ, ਬਸ ਕਰਿਓ ਹੱਥ ਬਸ।
ਐਨੇ ਥੋੜੇ ਲੈਣੇ ਨੇ।
ਇੱਧਰ ਇੱਧਰ।
ਇੱਧਰ ਮੂੰਹ ਕਰੋ ਪਹਿਲਾਂ, ਇੱਧਰ ਮੂੰਹ ਕਰੋ। ਆ ਦੇਖੋ, ਆ ਲਵਾਂਗੇ ਆਪਾਂ। ਆ ਲੈਣਾ। ਨਿਆਣੇ ਤਾਂ ਹਰੇਕ ਚੀਜ਼ ਚੱਕ ਕੇ ਖੜੇ ਹੁੰਦੇ ਨੇ।
ਮੇਲੇ ਤੇ ਐਤਕੀ ਇੱਕ ਗੱਲ ਚੰਗੀ ਹੋਈ ਐ, ਐਤਕੀ ਬੂਟੇ ਵੀ ਵੰਡੇ ਗਏ ਆ। ਬਾਕੀ ਲੰਗਰਾਂ ਦੇ ਨਾਲ ਨਾਲ ਬੂਟਿਆਂ ਦਾ ਲੰਗਰ ਲਾਇਆ ਗਿਆ।
ਹਾਰ ਲੈ ਲਓ ਵੀ ਜੇ ਲੈਣੇ ਆ।
ਦੁਬਾਰਾ ਕਿਉਂ ਉਹ ਗੱਲ?
ਹਾਂ ਵੀ ਕੱਲ ਨੂੰ ਨਾ ਕਹੀਂ ਵੀ ਲੈ ਕੇ ਨਹੀਂ ਦਿੱਤੀ ਹੈਗੀ। ਸਿੱਧੂ ਮੂਸੇਵਾਲਾ ਤੇ ਉਹਦੇ ਡੈਡੀ ਬੈਠੇ ਨੇ ਬਾਹਰ। ਮੇਰੀ ਤਾਂ ਬਣੀ ਹੋਈ ਨੀ ਪੁੱਤ।
ਸਾਡੀ ਆਂਟੀ ਹੋਣੀ ਭਾਈ ਵੀਡੀਓ 'ਚ ਆਉਣ ਤੋਂ ਰਹਿ ਗਏ ਸੀਗੇ।
ਲੈ ਲੈ ਆਹੋ, ਫਿਰ ਹੁਣ ਲੈਣਾ ਹੀ ਆ। ਨਾ ਨਾ ਦਾ ਹੀ ਲੈਣਾ ਹੀ ਆ ਭਾਈ।
ਸਾਡੇ ਪਿੰਡ ਦੇ ਦੋਤੇ। ਪੂਰੀਆਂ ਮੇਲੇ 'ਚ ਰੌਣਕਾਂ ਲੱਗੀਆਂ ਹੋਈਆਂ ਨੇ, ਸਾਰੇ ਪਿੰਡ ਦੀਆਂ ਕੁੜੀਆਂ ਆਈਆਂ ਹੋਈਆਂ ਨੇ। ਮੈਂ ਕਿਹਾ ਆਪਣਾ ਹੀ ਘਰ ਆ ਜਿਨ੍ਹਾਂ ਦੇ ਕੋਈ ਰਿਸ਼ਤੇਦਾਰ ਨਹੀਂ ਆਇਆ।
ਭੂਆ ਨੂੰ ਲੈ ਚੱਲਦੇ ਤੇਰੀ ਨੂੰ।
ਇਹ ਤਾਂ ਜਾਣ ਦੀ ਤਿਆਰੀ 'ਚ ਨੇ ਹੁਣ।
ਆਪਾਂ ਰਾਤ ਰੱਖ ਲੈਨੇ ਆ।
ਰਾਤ ਰੱਖ ਲੈਂਦੇ ਆ, ਚੱਲੋ ਨਾਲੇ ਰਾਜਦੀਪ ਨਾਲ ਮਿਲਾ ਦਾਂਗੇ। ਮੇਲੇ 'ਚ ਘੁੰਮਦੇ ਘੁੰਮਦੇ ਵੀਰਾ ਲੱਭ ਗਿਆ ਸਾਨੂੰ। ਵੀਰਾ ਸਾਡਾ ਖੋਇਆ ਹੋਇਆ ਸੀਗਾ, ਮੇਲੇ 'ਚ ਲੱਭਿਆ ਆ ਕੇ।
ਵੀਰਾ ਖੋਇਆ ਹੋਇਆ ਸੀਗਾ, ਲੱਭ ਗਿਆ।
ਮੇਲੇ 'ਚ ਲੋਕਾਂ ਦੇ ਖੋਂਦੇ ਹੁੰਦੇ ਨੇ, ਵੀਰੇ ਸਾਡਾ ਲੱਭ ਗਿਆ।
ਸਾਨੂੰ ਲੱਭ ਗਿਆ।
ਤੁਹਾਨੂੰ ਲੱਭ ਗਿਆ।
ਇਹ ਖੋਣ ਵਾਲਾ ਨਹੀਂ ਸੀ ਨਾ, ਤਾਂ ਲੱਭ ਗਿਆ।
ਵੀਰੇ ਦਾ ਵਿਆਹ ਕਰਤਾ, ਵੀਰਾ ਹੁਣ ਖੋ ਗਿਆ ਨਾ,
ਕਿਤੇ ਨਹੀਂ ਖੋਂਦਾ ਵੀਰਾ, ਉਰੀ ਆ।
ਕਬੀਲਦਾਰੀ ਪੈ ਗਈ ਹੁਣ।
ਇਹ ਵੀ ਜ਼ਰੂਰੀ ਆ, ਨਜਿੱਠਣੀ ਪੈਂਦੀ ਆ।
ਉਹ ਫਰਕ ਪੈ ਜਾਂਦਾ। ਜਦੋਂ ਮਰਜ਼ੀ ਫੋਨ ਕਰੀਦਾ ਉਸੇ ਟਾਈਮ ਹਾਜ਼ਰ ਹੁੰਦਾ, ਚਾਹੇ ਕਿਸੇ ਨੂੰ ਭੇਜੇ।
ਆ ਜਵਾਕਾਂ ਜਿਹਾ ਨੇ ਸਿਰ ਖਾ ਰੱਖਿਆ।
ਇਹ ਬੰਦ ਹੋਣੇ ਚਾਹੀਦੇ ਨੇ, ਬਾਹਲੇ ਵਜਾਉਂਦੇ ਨੇ ਤਾਂ।
ਬਾਹਲੇ ਵਜਾਉਂਦੇ ਨੇ ਕੁਛ।
ਮੈਂ ਤਾਂ ਕਿਹਾ ਝੰਡਾ ਆ ਗਿਆ ਕਿਤੇ ਜਿਹੜਾ ਇੰਨਾ ਰੌਲਾ ਪੈ ਰਿਹਾ।
ਨਹੀਂ ਨਹੀਂ, ਉਹ ਇੱਧਰਲੀ ਸਾਈਡ ਤੋਂ ਆਉਣਗੇ।
ਆ ਭਾਈ ਸਾਡੀ ਭੈਣ ਜੀ ਆ ਦੋਹਤੀ, ਇਹ ਅੰਗਦ ਨੂੰ ਬਹੁਤ ਮਿਸ ਕਰਦੀ ਆ। ਹੁਣ ਜਦੋਂ ਅੰਗਦ ਆਇਆ ਨਾ, ਇਹਨੂੰ ਪੱਕਾ ਮਿਲਾਉਣਾ ਆਪਾਂ ਨੇ, ਠੀਕ ਆ?
ਠੀਕ ਹੈ ਜੀ।
ਹਾਂ, ਭਾਵੇਂ ਇਹਦੇ ਪਿੰਡ ਨਾਲ ਮਿਲਾ ਕੇ ਲੈ ਗਏ। ਅੱਗੇ ਵਿਚਾਰੀ ਆਈ ਜਾਨੂੰ ਅੰਗਦ ਨਾਨਕੇ, ਜਾਨੂੰ ਇਹ ਚਲੇਗੀ। ਮੈਂ ਘਰੇ ਸੁਨੇਹਾ ਦਿੱਤਾ, ਬੀਬੀ ਕਹਿੰਦੀ ਵੀ ਹੁਣ ਤਾਂ ਉਹ ਪਿੰਡ ਨੂੰ ਚਲੇਗੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਨਾਲੇ ਹੁਣ ਵੱਡਾ ਹੋ ਗਿਆ, ਫਿਰ ਇਹਦੇ ਨਾਲ ਗੱਲਾਂ ਮਾਰੂਗਾ ਨਾ।
ਆ ਸਾਡੇ ਘਰ ਬਾਰੇ ਪਤਾ ਨਹੀਂ ਕੌਣ ਕੂੜਾ ਸਿੱਟ ਕੇ ਜਾਂਦਾ ਆ
ਇਹ ਕੈਮਰੇ 'ਚ ਦੇਖਣਾ ਪੈਣਾ ਕੌਣ ਸਿੱਟਦੀਆਂ ਨੇ। ਵੈਸੇ ਤਾਂ ਮੈਨੂੰ ਪਤਾ ਵੀ ਕੌਣ ਸਿੱਟਦੀਆਂ ਨੇ, ਫਿਰ ਜੇ ਬੇਇੱਜ਼ਤੀ ਹੋਊਗੀ ਫਿਰ ਉਹਨਾਂ ਨੂੰ ਸਵਾਦ ਆਊਗਾ ਵੀ ਤੁਸੀਂ ਗੰਦ ਕਿਉਂ ਪਾਉਂਦੇ ਹੋ ਰੋਡ ਦੇ ਉੱਪਰ।
ਸਾਰਾ।
ਅਸੀਂ ਸਾਰਾ ਕੁਝ ਸਾੜ ਦੇਈਦਾ।
ਹਾਂ, ਅਸੀਂ ਨਹੀਂ ਸਿੱਟਦੇ ਹੈਗੇ ਨਾਲੇ।
ਹਾਂ, ਜਿੰਨਾ ਵੀ ਕਚਰਾ ਹੁੰਦਾ ਅਸੀਂ ਬਿਲਕੁਲ ਵੀ ਨਹੀਂ ਸਿੱਟਦੇ।
ਬਾਹਲੀ ਮਾੜੀ ਗੱਲ ਐ ਐਵੇਂ ਗੰਦ ਪਾਉਣਾ।